ਭਿੰਡੀਆਂ ਸੈਂਦਾ ਹਲਕੇ ਦੇ ਵਿੱਚ ਉਸ ਵੇਲੇ ਹੰਗਾਮੇ ਦੀਆਂ ਤਸਵੀਰਾਂ ਸਾਹਮਣੇ ਆਈਆਂ, ਜਦੋਂ ਪੰਚਾਇਤੀ ਚੋਣਾਂ ਲਈ ਕਾਗਜ਼ ਭਰਨ ਮੌਕੇ ਦੋ ਧਿਰਾਂ ਆਹਮੋ ਸਾਹਮਣੇ ਹੋ ਗਈਆਂ। ਆਮ ਆਦਮੀ ਪਾਰਟੀ ਦੇ ਉਮੀਦਵਾਰ ਅਤੇ ਉਸਦੇ ਸਾਥੀਆਂ ਤੇ ਕਾਂਗਰਸੀ ਵਰਕਰਾਂ ਵੱਲੋਂ ਹਮਲਾ ਕਰਨ ਦੇ ਦੋਸ਼ ਲੱਗੇ ਨੇ। ਹਮਲੇ ਦੇ ਵਿੱਚ ਦੋ ਨੌਜਵਾਨਾਂ ਨੂੰ ਗੋਲੀ ਲੱਗਣ ਕਰਕੇ ਉਹ ਗੰਭੀਰ ਜ਼ਖਮੀ ਹੋਏ ਤਾਂ ਉਹਨਾਂ ਨੂੰ ਆਈਸੀਯੂ ਦੇ ਵਿੱਚ ਦਾਖਲ ਕਰਵਾਇਆ ਗਿਆ। ਉੱਥੇ ਇਸ ਘਟਨਾ ਨੂੰ ਲੈ ਕੇ ਮੌਕੇ ਦੇ ਉੱਤੇ ਪਹੁੰਚੇ ਮੰਤਰੀ ਅਤੇ ਵਿਧਾਇਕ ਦੇ ਵੱਲੋਂ ਕਾਂਗਰਸ ਦੇ ਉੱਤੇ ਗੁੰਡਾਗਰਦੀ ਕਰਨ ਦੇ ਇਲਜ਼ਾਮ ਲਗਾਏ।
ਬਹੁਤ ਹੀ ਮੰਦਭਾਗੀ ਗੱਲ ਹੈ ਔਰ ਅੱਜ ਮੇਰੇ ਨਾਲ ਲਾਲਜੀਤ ਭੁੱਲਰ ਜੀ, ਸਾਡੇ ਟਰਾਂਸਪੋਰਟ ਮਿਨਿਸਟਰ, ਇੱਥੇ ਖੜੇ ਨੇ ਔਰ ਪਤਾ ਲਿਪੀ ਲੈਣ ਵਾਸਤੇ ਆਏ ਹੈ। ਮੇਰਾ ਲਖਵਿੰਦਰ ਲੱਖਾ, ਅਹ, ਜਿਹੜਾ ਸਾਡਾ ਸੰਗਠਨ ਇੰਚਾਰਜ ਹੈ ਔਰ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਲੜ ਰਹੇ ਸੀਗੇ ਜਸਰਾ ਹੂਰ ਤੋਂ, ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ ਹੈ ਔਰ ਉਹਨਾਂ ਦੇ ਜਿਹੜੇ ਮਦਰ ਹੈ, ਉਹ ਸਾਡੇ ਬਲਾਕ ਸੰਮਤੀ ਮੈਂਬਰ ਲੜ ਰਹੇ ਸੀਗੇ। ਔਰ ਜਿਹੜਾ ਸਾਡਾ ਭਿੰਡੀਆਂ ਸੈਦਾ ਰਾਜਸਥਾਨ ਹਲਕੇ ਦਾ ਸਭ ਤੋਂ ਵੱਡਾ ਪਿੰਡ ਹੈ ਔਰ ਸਰਪੰਚੀ ਦੀ ਇਲੈਕਸ਼ਨ ਵੇਲੇ ਵੀ ਇਹਨਾਂ ਨੇ ਧੱਕਾ ਕੀਤਾ, ਜਦ ਕਿ ਮੇਰੇ ਜਿਹੜੇ ਅਹ ਮੇਰਾ ਜਿਹੜਾ ਭਿੰਡੀਆਂ ਸੈਦਾ ਤੋਂ ਲੱਖਾ ਹੈ, ਉਹਦੇ ਸੱਤ ਮੈਂਬਰ ਹੈ ਪੰਚਾਇਤ ਦੇ ਔਰ ਇੱਕ ਸਰਪੰਚ ਦੇ ਕੋਈ ਵੀ ਨਹੀਂ। ਔਰ ਸਰਪੰਚ ਨੇ ਉਦੋਂ ਵੀ ਧੱਕਾ ਕੀਤਾ ਸੀ ਸਰਕਾਰੀਆਂ ਨੇ ਔਰ ਕੱਲ੍ਹ ਵੀ ਕਮੇਟੀ ਘਰ ਦੇ ਵਿੱਚ ਇਹਨੇ ਆਪਣੇ ਅਹ, ਜਿਹੜੇ ਅਹ, ਸਾਹਮਣੇ ਕਾਗਜ਼ ਭਰਨ ਵਾਲੇ ਬੰਦੇ ਸੀਗੇ, ਉਹਨਾਂ ਤੋਂ ਗੁੰਡਾਗਰਦੀ ਕਰਵਾਈ, ਲੜਾਈ ਝਗੜਾ ਕਰਵਾਇਆ। ਔਰ ਅੱਜ ਲੱਖਾ ਕੈਂਪੇਨ ਕਰਨ ਜਾ ਰਿਹਾ ਸੀਗਾ, ਉਹਦੇ ਤੇ ਵਾਰ ਕਰਵਾਇਆ ਔਰ ਜਿਹੜਾ ਨਾਲ ਬਿੱਲਾ ਮੁੰਡਾ ਹੈ, ਉਹਦੇ ਘਰ ਦੇ ਆ- ਉਹਦੇ ਘਰ ਜਾ ਕੇ ਪਏ ਹੈ ਇਹ ਸਾਰੇ ਜਾਣੇ, ਉਹਦਾ ਤੇ ਬਿਲਕੁਲ ਸਿਰ ਹੀ ਪਾੜਤਾ ਇਹਨਾਂ ਨੇ ਦਾਤਰਾਂ ਦੇ ਨਾਲ। ਲੱਖੇ ਦੀ ਵੀ ਦਾਤਰਾਂ ਦੇ ਨਾਲ ਕਾਫੀ ਅ, ਸੱਟਾਂ ਲਾਈਆਂ ਨੇ ਔਰ ਇੱਕ ਸਾਡਾ ਦੋ ਭਰਾ ਹੋਰ ਨੇ ਜਿਹੜੇ ਨਾਲ ਹੈ, ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ ਨੇ। ਇੱਕ ਦਾ ਆਪਰੇਟ ਚੱਲ ਰਿਹਾ ਹੈ, ਇੱਕ ਸੀਰੀਅਸ ਹੈ, ਇੱਕ ਵੈਂਟੀਲੇਟਰ ਦੇ ਉੱਤੇ ਪਿਆ ਹੋਇਆ ਹੈ। ਇਹ ਜੀ ਗੁੰਡਾਗਰਦੀ ਜਿਹੜੀ ਕਾਂਗਰਸ ਹੈ ਉਹ ਕਰ ਰਹੀ ਹੈ ਸ਼ਰੇਆਮ। ਜਿਹੜੀ ਸੱਤਾਧਰ ਦੀ ਅ, ਜਿਹੜੀ ਸਰਕਾਰ ਹੈ, ਜਿਵੇਂ ਅ, ਮੰਤਰੀ ਸਾਹਿਬ ਨੇ ਕਿਹਾ ਵੀ ਅਸੀਂ ਸ਼ਾਂਤ ਤਰੀਕੇ ਦੇ ਨਾਲ ਇਲੈਕਸ਼ਨ ਲੜ ਰਹੇ ਹਾਂ, ਸ਼ਾਂਤ ਤਰੀਕੇ ਦੇ ਨਾਲ ਕਾਗਜ਼ ਜਮ੍ਹਾਂ ਕਰਵਾ ਰਹੇ ਹਾਂ।